ਗੱਲਬਾਤ ਦੀ ਸ਼ੁਰੂਆਤ ਆਪਾਂ ਕਰਾਂਗੇ ਬੇਅਦਬੀ ਵਾਲੇ ਮਾਮਲੇ 'ਚ ਜੋ ਦੋਸ਼ੀ ਗਰਦਾਨਿਆ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਨਰੇਸ਼ ਯਾਦਵ ਨੂੰ। ਇਹ ਐਮਐਲਏ ਪੰਜਾਬ ਦਾ ਨਹੀਂ ਹੈ, ਇਹ ਐਮਐਲਏ ਜਿਹੜਾ ਹੈ ਇਹ ਹੈਗਾ ਦਿੱਲੀ ਤੋਂ, ਦਿੱਲੀ ਦਾ ਮਹਿਰੋਲੀ ਹਲਕਾ ਹੈ ਨਾ ਜਿਹੜਾ, ਉੱਥੋਂ ਹੈ ਨਰੇਸ਼ ਯਾਦਵ। ਤਾਂ ਨਰੇਸ਼ ਯਾਦਵ ਨੂੰ ਮਲੇਰਕੋਟਲੇ ਦੇ ਸੈਸ਼ਨ ਕੋਰਟ ਨੇ ਦੋਸ਼ੀ ਗਰਦਾਨ ਦਿੱਤਾ ਹੈ। ਦੋਸ਼ੀ ਇਉਂ ਗਰਦਾਨਿਆ ਹੈ ਕਿ ਇਹ ਜਿਹੜੀ ਬੇਅਦਬੀ ਹੋਈ ਸੀਗੀ ਮਲੇਰਕੋਟਲੇ ਵਾਲੀ, ਇਹ ਸ਼ਾਇਦ ਦੋ ਹਜ਼ਾਰ ਚੌਦਾਂ ਕਿ ਪੰਦਰਾਂ ਦਾ ਮਸਲਾ ਹੈ, ਮੈਨੂੰ ਹੁਣ ਪੱਕਾ ਯਾਦ ਨਹੀਂ ਹੈ ਸੰਨ ਕਿਹੜਾ ਸੀਗਾ, ਸ਼ਾਇਦ ਸੋਲਾਂ ਸੋਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਗਈ ਸੀਗੀ। ਤਾਂ ਉਸ ਤੋਂ ਬਾਅਦ ਕੁਝ ਬੰਦੇ ਫੜੇ ਗਏ ਸਨ ਵੀਐਚਪੀ ਦੇ, ਵਿਸ਼ਵ ਹਿੰਦੂ ਪਰਿਸ਼ਦ ਦੇ ਸੀਗੇ, ਜਿਹਦੇ ਚੋਂ ਇੱਕ ਦਾ ਨਾਂ ਸੀਗਾ ਸ਼ਾਇਦ ਨੰਦ ਕਿਸ਼ੋਰ, ਇੱਕ ਦਾ ਨਾਮ ਸੀਗਾ ਗੌਰਵ ਤੇ ਇੱਕ ਸੀਗਾ ਵਿਜੇ ਕੁਮਾਰ। ਇਹ ਤਾਰਾਂ ਜੁੜੀਆਂ ਇਸੇ ਤਰ੍ਹਾਂ ਹੀ ਵੀਐਚਪੀ ਵਾਲਿਆਂ ਦੇ ਨਾਲ। ਹਾਲਾਂਕਿ ਜਿਹੜੀ ਪਹਿਲੀ ਪੀਸੀ ਹੋਈ ਆ, ਮੇਰੇ ਦੋਸਤ ਜਿਹੜੇ ਕਹਿ ਲਓ ਕਿ ਪੁਲਿਸ ਡਿਪਾਰਟਮੈਂਟ ਦੇ ਨਾਲ ਜੁੜੇ ਹੋਏ ਆ ਤੇ ਇਸ ਕੇਸ ਦੇ ਵਿੱਚ ਵੀ ਉਹਨਾਂ ਨੂੰ ਅੱਛੀ ਖਾਸੀ ਜਾਣਕਾਰੀ ਆ, ਉਹਨਾਂ ਨੇ ਮਤਲਬ ਕਿ ਮੈਂ ਉਹਨਾਂ ਤੋਂ ਉਸ ਵੇਲੇ ਦੀ ਪੀਸੀ ਦੀ ਖਬਰ ਮੰਗਾਈ ਸੀਗੀ ਕਿ ਪੀਸੀ ਦੀ ਜਿਹੜੀ ਖਬਰ ਹੈ ਉਸ ਵੇਲੇ ਦੀ ਜਿਹੜੀ ਫਸਟ ਪੀਸੀ ਸੀਗੀ, ਤਾਂ ਉਹਦੇ ਵਿੱਚ ਬਈ ਕੀ ਕਿਹਾ ਗਿਆ ਸੀਗਾ। ਉਮਰਾ ਨੰਗਲ ਉਸ ਪੀਸੀ ਨੂੰ ਲੀਡ ਕਰ ਰਹੇ ਸੀਗੇ ਉਸ ਵੇਲੇ। ਤਾਂ ਜਿਹੜੀ ਪੀਸੀ ਦੀ ਰਿਪੋਰਟ ਉਹਨਾਂ ਨੇ ਭੇਜੀ, ਉਹਦੇ ਵਿੱਚ ਟਾਈਟਲ ਵੀ ਜਿਹੜਾ ਹਿੰਦੁਸਤਾਨ ਟਾਈਮਸ ਦਾ ਉਹ ਹੈ ਕਿ V H P link to Malerkotla Quran burning surface. ਤਾਂ ਤੁਸੀਂ ਸਮਝ ਸਕਦੇ ਹੋ ਕਿ ਜਿਹੜੀ ਪਹਿਲੀ ਪੀਸੀ ਸੀਗੀ ਉਹਦੇ ਵਿੱਚ ਨਰੇਸ਼ ਯਾਦਵ ਦਾ ਕਿਤੇ ਵੀ ਜ਼ਿਕਰ ਨਹੀਂ ਕੀਤਾ ਸੀਗਾ। ਨੰਦ ਕਿਸ਼ੋਰ, ਗੋਲਡੀ ਤੇ ਕੁਝ ਮਤਲਬ ਕਿ ਇਸ ਤਰ੍ਹਾਂ ਦੇ ਨਾਮ ਜਿਹੜੇ ਦੱਸੇ ਗਏ ਸੀਗੇ। ਉਸ ਤੋਂ ਬਾਅਦ ਫਿਰ ਸਥਿਤੀ ਜਿਹੜੀ ਹੈ ਉਹ ਬਦਲੀ ਤੇ ਨਰੇਸ਼ ਯਾਦਵ ਨੂੰ ਨਾਮਜ਼ਦ ਕੀਤਾ ਗਿਆ, ਕਿਉਂਕਿ ਇਹਦੇ ਉੱਤੇ ਕੁਝ ਕਹਿ ਲਓ ਕਿ ਦੋਸ਼ ਇਸ ਕਿਸਮ ਦੇ ਸੀਗੇ ਕਿ ਇਹਨੇ ਕੁਝ ਟ੍ਰਾਂਜੈਕਸ਼ਨਾਂ ਕੀਤੀਆਂ ਸੀਗੀਆਂ, ਜੋ ਦਾਅਵਾ ਹੈ ਮਤਲਬ ਕਿ ਯਾਦਵ ਵੱਲੋਂ ਵਿਜੇ ਕੁਮਾਰ ਜਿਹੜਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵਿਜੇ ਕੁਮਾਰ ਇੱਕ ਜਿਹੜਾ ਅਕਿਊਜ਼ ਸੀਗਾ ਇਸ ਕੇਸ ਦੇ ਵਿੱਚ, ਮੁਕੱਦਮੇ ਦੇ ਵਿੱਚ, ਉਹਦੇ ਖਾਤੇ 'ਚ ਨੱਬੇ ਲੱਖ ਰੁਪਏ ਜਿਹੜਾ ਹੈ ਨਾ ਜੀ, ਉਹ ਮਤਲਬ ਕਿ ਸਾਰਾ ਕੁਝ ਜਿਹੜਾ ਹੈ ਉਹ ਉਹਨੇ ਕੀਤਾ ਤੇ ਆਰਐਸਐਸ ਦੇ ਨਾਲ ਉਹਦੇ ਸਬੰਧਾਂ ਦੀ ਕਹਿ ਲਓ ਕਿ ਇਹ ਇੱਕ ਕੜੀ ਜਿਹੜੀ ਆ ਉਹ ਜੋੜੀ ਜਾਣੀ ਸੀਗੀ ਜਾਂਚ ਪੜਤਾਲ ਵਾਸਤੇ, ਫਿਰ ਇਹਨੂੰ ਇਸ ਕੇਸ ਦੇ ਵਿੱਚ ਸ਼ਾਮਲ ਕਰ ਲਿਆ। ਕੇਸ ਚੱਲਿਆ, ਕੇਸ ਚੱਲਦਾ ਗਿਆ, ਚੱਲਦਾ ਗਿਆ, ਚੱਲਦਾ ਗਿਆ ਤੇ ਉਸ ਤੋਂ ਬਾਅਦ ਮਲੇਰਕੋਟਲੇ ਦੀ ਜਿਹੜੀ ਹੇਠਲੀ ਅਦਾਲਤ ਸੀਗੀ ਉਸਨੇ ਬਰੀ ਕਰ ਦਿੱਤਾ ਸੀਗਾ ਨਰੇਸ਼ ਯਾਦਵ ਤੇ ਜਿਹੜੇ ਹੋਰ ਸੀਗੇ ਮੁਲਜ਼ਮ ਇਸ ਮਾਮਲੇ ਦੇ ਵਿੱਚ। ਜਦੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਫਿਰ ਉਸ ਫੈਸਲੇ ਨੂੰ, ਹੇਠਲੀ ਅਦਾਲਤ ਦੇ ਫੈਸਲੇ ਨੂੰ ਸੈਸ਼ਨ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਤੇ ਸੈਸ਼ਨ ਕੋਰਟ ਨੇ ਹੁਣ ਇਹ ਫੈਸਲਾ ਸੁਣਾਇਆ। ਫੈਸਲਾ ਇਹ ਹੈ ਕਿ ਦੋਸ਼ੀ ਮਤਲਬ ਕਿ ਕਰਾਰ ਦਿੱਤੇ ਗਏ। ਜਦੋਂ ਕਿਸੇ ਨੂੰ ਦੋਸ਼ੀ ਕਰਦਾ ਕਰਾਰ ਦੇ ਦਿੱਤਾ ਜਾਂਦਾ ਹੈ ਤਾਂ ਫਿਰ ਹੁੰਦਾ ਕੀ ਹੈ ਕਿ ਇਕੱਲਾ ਸਜ਼ਾ ਦਾ ਐਲਾਨ ਹੋਣਾ ਬਾਕੀ ਹੁੰਦਾ। ਤਾਂ ਜੱਜ ਮਤਲਬ ਕਿ ਜੇ ਕਿਸੇ ਨੂੰ ਸਜ਼ਾ ਸੁਣਾਉਣੀ ਹੁੰਦੀ ਹੈ ਤਾਂ ਉਸ ਵੇਲੇ ਹਿਰਾਸਤ ਦੇ ਵਿੱਚ ਵੀ ਲੈ ਲੈਂਦੇ ਆ, ਜਿਸ ਵੇਲੇ ਪਤਾ ਹੋਵੇ ਕਿ ਇੱਥੋਂ ਜ਼ਮਾਨਤ ਜਿਹੜੀ ਆ ਉਹ ਨਹੀਂ ਮਿਲੇਗੀ। ਤਾਂ ਇਹਦੇ ਵਿੱਚ ਕਿਉਂਕਿ ਸੈਸ਼ਨ ਕੋਰਟ ਫੈਸਲਾ ਦੇ ਰਿਹਾ, ਸੈਸ਼ਨ ਕੋਰਟ ਦੇ ਵਿੱਚ ਕੀ ਹੁੰਦਾ ਹੈ ਕਿ ਜੇ ਤੁਹਾਨੂੰ ਸਜ਼ਾ ਰਹਿ ਗਈ, ਇਟ ਮੀਨ ਕਿ ਅਗਾਂਹ ਜ਼ਮਾਨਤ ਜਿਹੜੀ ਹੈ ਉਹ ਤੁਹਾਨੂੰ ਮਿਲਣੀ ਆ ਚੰਡੀਗੜ੍ਹੋਂ, ਯਾਨੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੋਂ। ਸੋ ਲਿਹਾਜ਼ਾ ਨਰੇਸ਼ ਯਾਦਵ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਕਿਉਂਕਿ ਜ਼ਮਾਨਤ ਤੇ ਖੜੇ ਪੈਰ ਉੱਥੋਂ ਹੋਣੀ ਨਹੀਂ ਹੈ ਸੈਸ਼ਨ ਕੋਰਟ ਚੋਂ। ਤਾਂ ਨਰੇਸ਼ ਯਾਦਵ ਤੇ ਜਿਹੜੇ ਹੋਰ ਮੈਨੂੰ ਪਤਾ ਨਹੀਂ ਇੱਕ ਹੈ ਜਾਂ ਦੋ ਹੈ ਜਿਹੜੇ ਦੋਸ਼ੀ ਕਰਾਰ ਦਿੱਤੇ ਆ, ਤਾਂ ਜਿੰਨੇ ਵੀ ਦੋਸ਼ੀ ਕਰਾਰ ਦਿੱਤੇ ਆ ਉਹਦੇ ਵਿੱਚ ਇਹ ਮਾਮਲਾ ਜਿਹੜਾ ਹੋਣਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਜ਼ਾ ਤੱਕ ਪਹੁੰਚੇਗਾ। ਸਵਾਲ ਇੱਥੇ ਦੋ ਨੇ ਕਿ ਕੀ ਹੇਠਲੀ ਅਦਾਲਤ ਤੋਂ ਬਾਅਦ ਉਤਲੀ ਅਦਾਲਤ ਦੇ ਵਿੱਚ ਜੋ ਇਹ ਫੈਸਲਾ ਬਣਿਆ ਹੈ, ਕੀ ਹੇਠਲੀ ਅਦਾਲਤ ਨੇ ਕੁਝ ਚੀਜ਼ਾਂ ਨੂੰ ਅੱਖੋਂ ਪਰੋਖੇ ਕੀਤਾ? ਦੂਜਾ ਦੂਜਾ ਜਿਹੜਾ ਮੁੱਖ ਸਵਾਲ ਹੈ ਕਿ ਜੇ ਮੰਨ ਲਓ ਇਸ ਫੈਸਲੇ ਨੂੰ ਸਹੀ ਮੰਨ ਲਿਆ ਜਾਂਦਾ ਹੈ ਸਾਹਿਬ, ਸਹੀ ਪਰਸਨਲ ਬੌਂਡ ਤੇ ਪਰਸਨ ਨੂੰ ਛੱਡ ਦਿੰਦੇ ਆ ਅਕੋਰਡਿੰਗ ਟੂ ਕੇਸ ਰਵੀ ਮਹਿਤਾ ਜੀ ਸਰ, ਉਹ ਹਰੇਕ ਕੇਸ ਦੇ ਵਿੱਚ ਨਹੀਂ ਹੁੰਦਾ, ਹਰੇਕ ਕੋਰਟ ਦੇ ਵਿੱਚ ਨਹੀਂ ਹੁੰਦਾ। ਤਾਂ ਗੱਲ ਇਹ ਆ ਕਿ ਹੁਣ ਦੂਜਾ ਬਹੁਤ ਮਹੱਤਵਪੂਰਨ ਮਾਮਲਾ ਬਣ ਜਾਂਦਾ, ਬੜਾ ਸੈਂਸਿਟਿਵ ਮਾਮਲਾ ਬਣ ਜਾਂਦਾ ਹੈ। ਉਹ ਇਹ ਆ ਕਿ ਬਈ ਜਿੱਦਾਂ ਅਕਾਲੀ ਰਾਜ ਦੇ ਵਿੱਚ ਵੀ ਜਦੋਂ ਬੇਅਦਬੀਆਂ ਦਾ ਮਾਮਲਾ ਚੱਲਦਾ ਸੀਗਾ, ਮੈਂ ਅਕਸਰ, ਕਿਉਂਕਿ ਟਾਕ ਸ਼ੋਜ਼ ਦੇ ਵਿੱਚ ਨਾ ਇਹ ਗੱਲਾਂ ਜਿਹੜੀਆਂ ਬਾਹਰ, ਜਦੋਂ ਕਿਤੇ ਕੈਨੇਡਾ ਕਨੂਡਾ ਟਾਕ ਸ਼ੋਅ 'ਚ ਜਾਓ ਰੇਡੀਓ ਤੇ, ਕਈ ਵਾਰ ਧਾਰਨਾ ਦੇ ਉਲਟ ਗੱਲ ਕਹਿਣੀ ਉੱਥੇ ਬੜੀ ਕਹਿ ਲਓ ਕਿ ਕਸੂਤੀ ਸਥਿਤੀ ਪੈਦਾ ਕਰ ਜਾਂਦੀ ਹੈ। ਪਰ ਮੈਂ ਉਸ ਵੇਲੇ ਵੀ ਕਹਿੰਦਾ ਸੀਗਾ ਕਿ ਕੀ ਅਕਾਲੀ ਇੰਨੇ ਬੇਵਕੂਫ ਹੈ ਕਿ ਉਹ ਆਪਣੇ ਰਾਜ ਦੇ ਵਿੱਚ ਆਪ ਹੀ ਇਸ ਤਰ੍ਹਾਂ ਦੀਆਂ ਬੇਅਦਬੀਆਂ ਘਟਨਾਵਾਂ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦਵਾ ਕੇ ਇਹ ਸੋਚਦੇ ਹੋਣਗੇ ਕਿ ਅਸੀਂ ਫਿਰ ਰਾਜ ਦੇ ਵਿੱਚ ਆ ਜਾਵਾਂਗੇ? ਫਿਰ ਤੇ ਉਹਨਾਂ ਵਰਗਾ ਬੇਵਕੂਫ ਕੋਈ ਆਦਮੀ ਨਹੀਂ ਹੈ। ਪਰ ਜੇ ਇਸ ਫੈਸਲੇ ਨੂੰ ਸੱਚ ਮੰਨ ਲਿਆ ਜਾਵੇ, ਇਹ ਕਿੱਥੇ ਵੀਐਚਪੀ ਆ ਹਿੰਦੂ ਜਥੇਬੰਦੀ, ਕਿੱਥੇ ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ, ਫਿਰ ਇਹਨੂੰ ਕੀ ਸਮਝਿਆ ਜਾਵੇ? ਇਸ ਤੋਂ ਇਲਾਵਾ ਜੇ ਕੜੀ ਜੋੜੀਏ ਤੇ ਜੋ ਆ ਪਿੱਛੇ ਜੇ ਫੜ ਕੇ ਲਿਆਂਦਾ ਸੀ ਇਹਨਾਂ ਨੇ, ਕੀ ਉਹਦਾ ਨਾਮ ਸੀਗਾ, ਸ਼ਾਇਦ ਪ੍ਰਦੀਪ ਕਲੇਅਰ, ਉਹ ਫੜ ਕੇ ਲਿਆਂਦਾ ਸੀ ਅਯੁੱਧਿਆ ਵਾਲੀ ਸਾਈਡ ਤੋਂ। ਵੈਸੇ ਉਹਨੂੰ ਫੜਿਆ ਨਹੀਂ ਸੀ ਗਿਆ, ਉਹਨੂੰ ਮਤਲਬ ਕਿ ਜਿੱਦਾਂ ਕਹਿ ਲਓ ਪੇਸ਼ ਹੀ ਕਰਵਾਇਆ ਗਿਆ ਇੱਕ ਤਰ੍ਹਾਂ ਨਾਲ। ਫਿਰ ਉਸਨੇ ਜਿਸ ਤਰ੍ਹਾਂ ਲੁਪਰੀਆਂ ਲਾਈਆਂ ਕਿ ਜਿਸ ਤਰ੍ਹਾਂ ਗੱਲਾਂ ਬਾਤਾਂ ਕੀਤੀਆਂ, ਤੇ ਉਹ ਬੰਦਾ ਅਮਿਤ ਸ਼ਾਹ ਦੇ ਨਾਲ ਸਟੇਜ ਸਾਂਝੀ ਕਰਦਾ ਰਿਹਾ। ਇੱਕ ਪਾਸੇ ਬੇਅਦਬੀ ਦਾ ਦੋਸ਼ੀ ਆ, ਦੂਜੇ ਪਾਸੇ ਫਿਰ ਉਹਦੀਆਂ ਤਸਵੀਰਾਂ ਵੀ ਆਰਐਸਐਸ ਦੇ ਆਗੂਆਂ ਦੇ ਨਾਲ। ਤਾਂ ਕੀ ਇਹ ਬੇਅਦਬੀਆਂ ਦੀ ਸਾਜ਼ਿਸ਼, ਜਿਹੜੀ ਕਿ ਹਮੇਸ਼ਾ ਘੇਰੇ ਘੇਰੇ ਘੁਮਾ ਦਿੱਤੀ ਜਾਂਦੀ ਹੈ, ਜਾਂ ਤਾਂ ਡੇਰੇ ਵਾਲਿਆਂ ਦੇ ਜਾਂ ਘੁਮਾ ਦਿੱਤੀ ਜਾਂਦੀ ਹੈ ਅਕਾਲੀਆਂ ਦੇ, ਤਾਂ ਕੀ ਹੁਣ ਮੌਕਾ ਆ ਗਿਆ ਹੈ ਕਿ ਇਸ ਘੇਰੇ ਨੂੰ ਲੰਘ ਕੇ ਵੀ ਸੋਚਿਆ ਜਾਣਾ ਚਾਹੀਦਾ? ਮੈਂ ਜੋ ਕਹਿਣਾ ਚਾਹ ਰਿਹਾ, ਹਾਲਾਂਕਿ ਮੇਰਾ ਕੋਈ ਬਿਨਾਂ ਤੱਥਾਂ ਤੋਂ ਕਿਸੇ ਦੇ ਸਿਰ ਤੇ ਵੀ ਕੋਈ ਇਲਜ਼ਾਮ ਨਹੀਂ ਹੈ, ਪਰ ਕੀ ਉਸ ਘੇਰੇ ਨੂੰ ਤੋੜ ਕੇ ਹੁਣ ਉਹ ਤੋਂ ਅੱਗੇ ਜਾ ਕੇ ਵੀ ਸੋਚਿਆ ਜਾਣਾ ਚਾਹੀਦਾ ਕਿ ਪੰਜਾਬ ਦੀ ਧਰਤੀ ਤੇ ਜੋ ਇਹ ਪਾਪ ਹੋਇਆ, ਜੋ ਇਹ ਕਹਿ ਲਓ ਕਿ ਅਣਹੋਣੀ ਵਾਪਰੀ, ਕੀ ਇਹਦੇ ਵਿੱਚ ਹੋਰ ਵੀ ਤਾਕਤਾਂ ਸੀ? ਮੈਂ ਕਿਸੇ ਦੀ ਭੂਮਿਕਾ ਨੂੰ ਨਕਾਰਦਾ ਨਹੀਂ। ਜੋ ਵੀ ਇਸ ਵੇਲੇ ਕੋਰਟ 'ਚ ਮੁਕੱਦਮੇ ਚੱਲ ਰਹੇ ਜਾਂ ਕੁਝ ਸਜ਼ਾਵਾਂ ਹੋਈਆਂ, ਉਹ ਠੀਕ ਹੈ, ਆਪਣੀ ਜਗ੍ਹਾ ਚੱਲੀ ਜਾਂਦੇ ਆ ਜਾਂ ਚੱਲ ਚੁੱਕੇ ਆ। ਪਰ ਕੀ ਹੁਣ ਇਸ ਬੇਅਦਬੀ ਦੀ ਘਟਨਾ ਨੂੰ ਲੈ ਕੇ ਜਾਂ ਕਹਿ ਲਓ ਕਿ ਬਈ ਦੂਸਰੀਆਂ ਘਟਨਾਵਾਂ ਨੂੰ ਲੈ ਕੇ ਇਹ ਸਾਰਾ ਕੁਝ ਜੋ ਚੱਲ ਰਿਹਾ ਹੈ, ਕਿ ਹੁਣ ਉਸ ਦਾਇਰੇ ਨੂੰ ਲੰਘ ਕੇ, ਉਸ ਪਰਸੈਪਸ਼ਨ ਨੂੰ ਵੀ ਤੋੜ ਕੇ ਅਸੀਂ ਦੇਖ ਸਕਦੇ ਹਾਂ ਕਿ ਕੁਝ ਹੋਰ ਤਾਕਤਾਂ ਵੀ ਸ਼ਾਮਲ ਸੀਗੀਆਂ? ਖੈਰ, ਦੇਖਦੇ ਹਾਂ ਅੱਗੇ ਜਾਂਚ ਪੜਤਾਲ ਜਿਹੜੀ ਹੈ ਉਹ ਕੀ ਕਰਵਾਉਂਦੀ ਹੈ, ਕੀ ਨਤੀਜਾ ਕੱਢਦੀ ਹੈ।